ਇਹ ਜਿਹੜਾ ਸਰਕਾਰ ਦਾ ਕਾਰਜ ਹੈ, ਬਿਲਕੁਲ ਨਿਕੰਮਾ ਕਾਰਜ ਹੈ। ਇਹਨਾਂ ਨੂੰ ਕਿਸੇ ਪੱਖੇ ਕੋਈ ਵੀ ਸਰਕਾਰ ਚਲਾਉਣ ਦਾ ਕੋਈ ਵੀ ਅਨੁਭਵ ਨਹੀਂ ਹੈ।
ਤੁਹਾਨੂੰ ਇੱਕ ਚੀਜ਼ ਮੈਂ ਪੁੱਛਣਾ ਚਾਹਾਂਗਾ ਵੀ ਹਾਲ ਹੀ ਦੇ ਵਿੱਚ ਰਵਨੀਤ ਸਿੰਘ ਬਿੱਟੂ ਜਿਹੜੇ ਕਾਂਗਰਸ ਤੋਂ ਨਾਲੇ ਬੇਅੰਤ ਸਿੰਘ ਪਰਿਵਾਰ ਤੋਂ ਤਾਲੁਕਾਤ ਰੱਖਦੇ ਨੇ, ਤੇ ਉਹਨਾਂ ਨੂੰ ਧਮਕੀ ਮਿਲਣਾ ਤੁਹਾਨੂੰ ਕਿਸ ਵੱਲ ਲੈ ਜਾਂਦਾ Punjab ਨੂੰ?
Punjab ਦਾ ਤਾਂ ਜੀ ਫਿਰ ਭਵਿੱਖ ਉਸ ਹਿਸਾਬ ਨਾਲ ਤੁਸੀਂ ਜਦੋਂ MP ਵਰਗਿਆਂ ਨੂੰ ਇਹ ਧਮਕੀਆਂ ਆ ਰਹੀਆਂ ਨੇ ਤੇ ਫਿਰ ਆਮ ਬੰਦੇ ਦਾ ਕੀ ਹਾਲ ਆ। ਸੋ ਇਸ ਕਰਕੇ ਜਿਹੜੀ ਇਹ ਸਰਕਾਰ ਹੈ, ਫੇਲੀਅਰ ਸਰਕਾਰ ਹੈ ਤੇ ਇਹਨਾਂ ਦਾ Punjab ਤੇ ਕੰਟਰੋਲ ਹੀ ਹੈ ਨਹੀਂ। ਭਗਵੰਤ ਮਾਨ ਸਾਹਿਬ ਤਾਂ ਇੱਕ ਮੈਂ ਕਹਿੰਦਾ ਜੀ ਸਮਝ ਲਓ ਕਠਪੁਤਲੀ ਹੈ, ਨਚਾਉਣ ਵਾਲਾ ਕੋਈ ਹੋਰ ਹੈ, ਇਹ ਤਾਂ ਨੱਚਦੇ ਨੇ।
ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਪੱਤਰਕਾਰ ਅਜੇ ਪਾਵਾ ਲੁਧਿਆਣਾ ਤੋਂ। ਅੱਜ ਅਸੀਂ ਗੱਲਬਾਤ ਕਰਦੇ ਹਾਂ Punjab ਦੇ ਹਾਲਾਤਾਂ ਦੇ ਉੱਤੇ, ਜਿੱਥੇ ਇੱਕ ਸਿੱਧੂ ਮੂਸੇਵਾਲੇ ਦਾ ਕਤਲਕਾਂਡ ਹੁੰਦਾ ਹੈਗਾ। ਸਿਕਿਉਰਿਟੀ ਹਟਾਉਂਦੇ ਸਾਰ ਹੀ ਕਿਉਂ ਹਾਈ ਪ੍ਰੋਫਾਈਲ ਲੋਕਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ? ਪਿਛਲੀ ਸਰਕਾਰਾਂ ਵੱਲੋਂ ਸਿਕਿਉਰਿਟੀਆਂ ਕਦੇ ਵੀ ਨਹੀਂ ਹਟਾਈਆਂ ਗਈਆਂ, ਇਹ ਸਰਕਾਰ ਦੇ ਆਂਦੇ ਸਾਰੀ ਸਿਕਿਉਰਿਟੀ ਹਟਾਈ ਜਾਂਦੀ ਹੈ ਔਰ ਸਿਕਿਉਰਿਟੀ ਜਿਹਨਾਂ ਦੀ ਹਟਾਈ ਜਾਂਦੀ ਹੈ ਉਹ ਨਾਮ ਨੂੰ ਜਨਤਕ ਕੀਤਾ ਜਾਂਦਾ ਹੈਗਾ, ਉਹਦਾ ਪਬਲਿਸਿਟੀ ਕੀਤੀ ਜਾਂਦੀ ਹੈਗੀ, ਉਸ ਤੋਂ ਬਾਅਦ ਇਹ ਕਾਰਾ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਵੀ ਜਿਹੜਾ ਧਮਕੀਆਂ ਦਾ ਦੌਰ ਹੈਗਾ ਉਹ ਬੰਦ ਨਹੀਂ ਹੁੰਦਾ। ਹਾਲ ਹੀ ਦੇ ਵਿੱਚ ਅੱਜ ਰੀਸੈਂਟਲੀ ਪਤਾ ਲੱਗਿਆ ਲੁਧਿਆਣਾ ਤੋਂ MP Ravneet Singh Bittu ਨੂੰ ਵੀ ਕੋਈ ਧਮਕੀ ਆਈ ਹੈਗੀ ਹੈ ਜਾਨੋਂ ਮਾਰਨ ਦੀ, ਜਾਂ ਤਾਂ ਉਹਨਾਂ ਵੱਲੋਂ ਕੰਪਲੇਨ ਦਿੱਤੀ ਗਈ ਹੈ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ। ਉਸ ਤੋਂ ਬਾਅਦ ਬਾਲੀਵੁੱਡ ਦੇ ਵਿੱਚ ਇੱਕ ਮਹਾਨ ਹਸਤੀ ਨੇ ਸਲਮਾਨ ਖਾਨ ਤੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਵੀ ਜਾਨੋਂ ਮਾਰਨ ਦਾ ਸੰਦੇਸ਼ਾ ਆਇਆ ਗਿਆ ਹੈਗਾ। ਕਿਹਾ ਜਾ ਰਿਹਾ ਹੈਗਾ ਕਿਤੇ ਨਾ ਕਿਤੇ ਤਾਰ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦੇ ਜਿਹੜੇ ਆਰੋਪੀ ਆ ਉਹਨਾਂ ਨਾਲ ਜੁੜਦੇ ਹੈਗੇ ਆ। ਮੇਰੇ ਨਾਲ ਗੱਲਬਾਤ ਕਰਨ ਨੂੰ ਮੌਜੂਦ ਨੇ Avtar Singh Bitta ਜੀ, ਜਿਹੜੇ ਕਿ ਕੌਮੀ ਮੀਤ ਪ੍ਰਧਾਨ ਨੇ ਸ਼੍ਰੋਮਣੀ akali dal ਦੇ। ਸਰ, ਤੁਹਾਡਾ ਕੀ ਕਹਿਣਾ ਹੈਗਾ, ਮਾਹੌਲ ਕਿਸ ਤਰ੍ਹਾਂ ਦਾ ਹੈਗਾ Punjab ਦੇ ਵਿੱਚ? akali dal ਦੀ ਸਰਕਾਰ ਵੀ ਰਹੀ ਸੀਗੀ ਤੇ ਹੁਣ ਜਿਹੜਾ ਸਮਾਂ ਹੈਗਾ ਕਾਫੀ ਲੋਕਾਂ ਦੇ ਵਿੱਚ ਡਰ ਦਾ ਇੱਕ ਮਾਹੌਲ ਪੈਦਾ ਹੋ ਚੁੱਕਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਅਜੇ ਬਾਬਾ ਜੀ ਤੁਹਾਡਾ ਧੰਨਵਾਦ, ਤੁਸੀਂ ਇਸ ਮੁੱਦੇ ਤੇ ਗੱਲਬਾਤ ਕਰਨ ਆਏ ਹੋ। ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਮੇਰੀ ਜੋ ਸਮਝ ਹੈ ਉਹ ਇਹ ਕਹਿ ਰਹੀ ਹੈ ਕਿ ਇਸ ਦਾ ਪੈੜਾ ਹੀ Punjab ਦੇ ਲਈ ਨੁਕਸਾਨਦੇਹ ਹੈ। ਜਦੋਂ ਦੀ ਇਹ ਸਰਕਾਰ ਬਣੀ ਹੈ ਉਹਦੇ ਦੇ ਨੁਕਸਾਨ ਤੇ ਨੁਕਸਾਨ ਹੀ ਆ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਕਤਲਾਂ ਦੀ ਮਤਲਬ ਕਿ ਇੰਨੀ ਕੁ ਜ਼ਿਆਦਾ ਤਾਦਾਦ ਵੱਧਦੀ, ਸਮਝ ਲਓ ਆਏ ਦਿਨ ਕਿਤੇ ਨਾ ਕਿਸੇ ਦਾ ਕਤਲ ਹੋਇਆ ਹੁੰਦਾ, ਕਿਸੇ ਦਾ ਸਿਰ ਵੱਢਿਆ ਪਿਆ ਹੁੰਦਾ, ਕਦੇ ਕੁਛ ਕਦੇ ਕੁਛ, ਕਦੇ ਬੱਸ ਨੂੰ ਲੁੱਟ ਲਿਆ ਜਾਂਦਾ। ਮਤਲਬ ਕਹਿਣ ਤੋਂ ਭਾਵ ਹੈ ਵੀ ਨਾ ਹੀ ਕੋਈ ਨਸ਼ਾ ਬੰਦ ਹੋਇਆ, ਨਸ਼ਾ ਵੀ ਅੱਗੇ ਨਾਲੋਂ ਵਧਣਾ ਸ਼ੁਰੂ ਹੋ ਗਿਆ ਤੇ ਇਹ ਜਿਹੜੀ ਸਰਕਾਰ ਹੈ ਫੇਲੀਅਰ ਸਰਕਾਰ ਹੈ।
ਮਾਹੌਲ ਕਿਸ ਤਰ੍ਹਾਂ ਦਾ ਦੇਖਦੇ ਹੋ ਵੀ akali dal ਦੀ ਸਰਕਾਰ ਵੀ ਰਹੀ ਹੈ, ਤੁਹਾਡੀ ਕਾਫੀ ਏਜ ਵੀ ਹੋ ਚੁੱਕੀ ਹੈ, ਐਕਸਪੀਰੀਅੰਸ ਤੁਹਾਡਾ ਪੋਲੀਟੀਸ਼ੀਅਨ ਐਜ਼ ਅ ਦੇਖਿਆ ਜਾਵੇ ਤੇ ਤੁਹਾਡਾ ਐਕਸਪੀਰੀਅੰਸ ਜ਼ਿਆਦਾ ਹੈਗਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ Punjab ਦੇ ਵਿੱਚ, ਲੇਕਿਨ ਜੋ ਹਾਲਾਤ ਇਸ ਟਾਈਮ 'ਤੇ ਨੇ ਉਹ ਹਾਲਾਤ ਨਾ ਕਾਂਗਰਸ ਦੇ ਟਾਈਮ ਇੰਨੇ ਡੂੰਘੇ ਬਣੇ ਸੀਗੇ, ਨਾ akali dal ਦੇ ਟਾਈਮ ਬਣੇ ਸੀ। ਲੇਕਿਨ ਕਿਤੇ ਨਾ ਕਿਤੇ ਹਮੇਸ਼ਾ ਆਮ ਆਦਮੀ ਪਾਰਟੀ ਦਾ ਜਿਹੜਾ ਕੋਈ ਵੀ ਨੁਮਾਇੰਦਾ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਇਹ ਸਾਜ਼ਿਸ਼ ਹੈਗੀ ਹੈ, ਵਿਰੋਧੀ ਧਿਰਾਂ ਵੱਲੋਂ ਸਾਜ਼ਿਸ਼ ਕੀਤੀ ਜਾਂਦੀ ਹੈ ਸਾਡੀ ਸਰਕਾਰ ਨੂੰ ਬਦਨਾਮ ਕਰਨ ਦੀ।
ਸਿਆਣੇ ਕਹਿੰਦੇ, ਜਦੋਂ ਹੱਥ ਨਾ ਪਹੁੰਚੇ ਤਾਂ ਥੂ ਕੋੜੀ। ਜਦੋਂ ਅਸੀਂ ਕਿਤੇ ਨਾਕਾਮ ਹੋ ਜਾਈਏ ਨਾ, ਫਿਰ ਅਸੀਂ ਦੂਸਰਿਆਂ ਉੱਤੇ ਹੀ ਦੂਸ਼ਣਬਾਜ਼ੀ ਕਰਦੇ ਹਾਂ ਤੇ ਆਪੋਜੀਸ਼ਨ ਉੱਤੇ ਉਂਗਲਾਂ ਚੱਕ ਦਿੰਦੇ ਹਾਂ, ਕਿਉਂਕਿ ਸੌਖਾ ਕੰਮ ਹੈ। ਸੋ ਤੁਸੀਂ ਮੈਨੂੰ ਦੇਖੋ, ਪਹਿਲੀ ਗਲਤੀ ਤਾਂ ਇਹਨਾਂ ਨੇ ਕੀ ਕੀਤੀ ਹੈ ਕਿ ਜਿੰਨੇ ਬੰਦਿਆਂ ਦੀ ਸਿਕਿਉਰਿਟੀ ਇਹਨਾਂ ਨੇ ਵਾਪਸ ਲਿੱਤੀ ਸੀ, ਉਹਨੂੰ ਜਨਤਕ ਕਰਨ ਦੀ ਕੀ ਜ਼ਰੂਰਤ ਸੀ? ਕਿ ਲੋਕਾਂ ਦੀ ਵਾਹ ਵਾਹੀ ਖੱਟਣ ਲਈ? ਬਿਲਕੁਲ ਗਲਤ ਹੈ। ਇਹ ਕੋਈ ਪੋਲੀਟੀਸ਼ੀਅਨ ਦਾ ਕੰਮ ਨਹੀਂ ਹੈ, ਇਹ ਕੋਈ ਸਿਆਸਤਦਾਨ ਦਾ ਕੰਮ ਨਹੀਂ ਹੈ। ਇਹ ਜਿਹੜੇ ਕੰਮ ਹੁੰਦੇ ਆ ਛੁਪੇ, ਜਿਉਂ ਹੀ ਲੋਕਾਂ ਨੂੰ ਪਤਾ ਲੱਗਿਆ ਵੀ ਫਲਾਣੇ ਦੀ ਸਿਕਿਉਰਿਟੀ ਵਾਪਸ ਲੈ ਲਈ ਹੈ, ਤੇ ਉਦੋਂ ਬਾਅਦ ਹੀ ਤਾਂ ਕੁਝ ਦਿਨਾਂ ਬਾਅਦ ਵਿੱਚ sidhu moose wala ਸੰਸਾਰ ਤੋਂ ਕੂਚ ਕਰ ਗਏ। ਤੇ ਦਿਨ ਦਿਹਾੜੇ ਸ਼ਰੇਆਮ ਗੋਲੀਆਂ ਮਾਰ-ਮਾਰ ਕੇ ਮਾਰ ਦੇਣਾ ਕਿਸੇ ਮਾਂ ਦਾ ਪੁੱਤ, ਉਸ ਮਾਂ ਨੂੰ, ਉਸ ਬਾਪ ਨੂੰ ਤਾਂ ਪੁੱਛ ਕੇ ਦੇਖੋ। ਮੈਂ ਤਾਂ ਕਹਿੰਦਾ ਜਿਨ੍ਹਾਂ ਨੇ ਇਹ ਕੰਮ ਕਰਦੇ ਨੇ, ਉਹਨਾਂ ਨੂੰ ਇੱਕ ਹੋਰ ਵੀ ਬੇਨਤੀ ਕਰਾਂਗਾ ਕਿ ਉਹ ਮਾਂ-ਬਾਪ ਨੂੰ ਵੀ ਨਾਲ ਹੀ ਗੋਲੀ ਮਾਰ ਦਿਆ ਕਰਨ, ਕਿ ਪਿੱਛੋਂ ਰੁਲਦੇ ਫਿਰਦੇ ਨਾ ਰਹਿਣ। ਸੋ ਇਹ ਜਿਹੜਾ ਸਰਕਾਰ ਦਾ ਕਾਰਜ ਹੈ, ਬਿਲਕੁਲ ਨਿਕੰਮਾ ਕਾਰਜ ਹੈ। ਇਹਨਾਂ ਨੂੰ ਕਿਸੇ ਪੱਖੇ ਕੋਈ ਵੀ ਸਰਕਾਰ ਚਲਾਉਣ ਦਾ ਕੋਈ ਵੀ ਅਨੁਭਵ ਨਹੀਂ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਟਾਈਮ ਦੇ ਵਿੱਚ ਜਿਹੜੀ ਸਰਕਾਰ ਹੈ, ਬਿਲਕੁਲ ਵਧੀਆ ਤਰੀਕੇ ਨਾਲ ਚੱਲਦੀ ਰਹੀ ਆ। ਕੋਈ ਕਿਸੇ ਭਾਈਚਾਰੇ 'ਚ ਕੋਈ ਨਹੀਂ ਸੀਗਾ ਮਤਭੇਦ। ਤੁਸੀਂ ਹੁਣ ਦੇਖੋ, ਜਦੋਂ ਦੀ ਆਈ ਹੈ, ਮਤਭੇਦ ਕਈ ਸ਼ੁਰੂ ਹੋ ਗਏ ਆ। ਪਿੱਛੇ ਜੇ ਹਿੰਦੂ ਸਿੱਖਾਂ ਦਾ ਮੰਦਰ ਵਾਲਾ ਰੌਲਾ ਪਵਾ ਛੱਡਿਆ ਜੀ, ਕਦੇ ਕੁਛ ਹੋ ਗਿਆ ਜੀ, ਕਦੇ ਕੁਛ ਹੋ ਗਿਆ। ਤੁਸੀਂ ਦੇਖੋ, ਅੱਜ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਸਹਿਮ ਦਾ ਬਹੁਤ ਵੱਡਾ ਸਹਿਮ ਆ ਚੁੱਕਿਆ ਕਿ ਰਾਤ ਨੂੰ ਇਕੱਲਿਆਂ ਨਿਕਲਣਾ ਮੁਸ਼ਕਲ ਹੋ ਚੁੱਕਿਆ ਹੈ।
Punjab ਤੁਸੀਂ ਮੰਨਦੇ ਹੋ ਬਾਰਡਰ ਏਰੀਆ ਹੈਗਾ ਔਰ ਇੱਕ ਬਹੁਤ ਸੈਂਸਿਟਿਵ ਸਟੇਟ ਮੰਨੀ ਜਾਂਦੀ ਹੈ ਪੂਰੇ ਇੰਡੀਆ ਦੇ ਵਿੱਚ। ਕਿਤੇ ਨਾ ਕਿਤੇ ਇਹਨੂੰ ਸੰਭਾਲਣ ਦੀ ਲੋੜ ਹੈਗੀ, ਕੇਂਦਰ ਸਰਕਾਰ ਨੂੰ ਵੀ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ।
ਮੈਂ ਤਾਂ ਬਿਲਕੁਲ ਜੀ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦਾ ਜੀ, ਉਹਨਾਂ ਨੂੰ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। ਸਾਰੀਆਂ ਜਿਹੜੀਆਂ ਪਾਰਟੀਆਂ ਇਸ ਟਾਈਮ, ਚਾਹੇ ਵਿਰੋਧੀ ਪਾਰਟੀਆਂ ਨੇ ਸਾਡੇ, ਉਹ ਸਾਰਿਆਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ। ਇਕਜੁੱਟ ਹੋ ਕੇ ਇਹ ਜਿਹੜਾ ਵਾ ਸਰਕਾਰ ਨੂੰ ਬਰਖਾਸਤ ਕਰਵਾ ਦੇਣਾ ਚਾਹੀਦਾ ਵਾ ਤੇ ਸੈਂਟਰ ਸਰਕਾਰ ਨੂੰ ਵਿੱਚ ਦਖਲਅੰਦਾਜ਼ੀ ਕਰਕੇ ਇੱਥੇ ਰਾਸ਼ਟਰਪਤੀ ਰਾਜ ਲਾਗੂ ਕਰ ਦੇਣਾ ਚਾਹੀਦਾ ਤੇ ਉਸ ਉਪਰੰਤ ਫਿਰ ਸਹੀ ਮਾਇਨੇ 'ਚ ਦੁਬਾਰਾ ਇਲੈਕਸ਼ਨ ਕਰਾ ਦਿੱਤੇ ਜਾਣ। ਤੇ ਲੋਕਾਂ ਨੇ ਜਿਸ ਸਤਿਕਾਰ ਦੁਆਰਾ ਇਹਨਾਂ ਨੂੰ ਲੈ ਕੇ ਆਂਦਾ ਸੀ, ਪਰ ਇਹ ਹਰ ਪੱਖੋਂ ਇਹ ਫੇਲ ਸਰਕਾਰ ਹੈ।
ਮੇਰੀ ਥੋੜ੍ਹੇ ਦਿਨ ਪਹਿਲਾਂ ਆਪ ਜੀ ਦੇ ਬੇਟੇ ਨਾਲ ਵੀ ਗੱਲ ਹੋਈ ਸੀਗੀ। ਉਹਨਾਂ ਨੇ ਕਿਹਾ ਵੀ ਮੇਰੇ ਮਦਰ ਕਹਿੰਦੇ ਨੇ ਵੀ ਚੁੱਪ ਕਰਕੇ ਕੰਮ ਤੇ ਜਾਓ ਤੇ ਚੁੱਪ ਕਰਕੇ ਆਓ, ਕਿਸੇ ਨਾਲ ਖਹਿਬਾਜ਼ੀ ਕਰਨ ਦੀ ਲੋੜ ਨਹੀਂ ਜਾਂ ਕਿਸੇ ਨੂੰ ਘੂਰ ਕੇ ਦੇਖਣ ਦੀ ਵੀ ਲੋੜ ਨਹੀਂ। ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ ਵੀ ਮਾਵਾਂ ਦੇ ਵਿੱਚ ਡਰ ਪੈਦਾ ਹੋ ਚੁੱਕਿਆ ਹੈਗਾ।
ਬਿਲਕੁਲ, ਮਾਵਾਂ ਦੇ ਵਿੱਚ ਡਰ ਬਿਲਕੁਲ ਪੈਦਾ ਹੋ ਚੁੱਕਿਆ ਜੀ। ਹਰ ਮਾਂ ਦਾ ਪੁੱਤ ਜਿਹਦਾ ਗਿਆ ਹੋਵੇ, ਉਹਨੂੰ ਪੁੱਛ ਕੇ ਤਾਂ ਦੇਖੋ ਕਿੰਨੇ ਕਤਲ ਹੋ ਚੁੱਕੇ ਹੋਏ ਨੇ। ਸੋ ਇਸ ਕਰਕੇ ਮਾਵਾਂ ਦੇ ਤੇ ਪਿਓ ਦੇ ਹਰ ਇੱਕ ਦੇ ਮਨ ਦੇ ਵਿੱਚ ਸਹਿਮ ਹੈ ਕਿ ਬੇਟਾ ਤੁਸੀਂ ਜਾਓ ਆਪਣਾ ਕੰਮ, ਜੇ ਕੋਈ ਤੁਹਾਨੂੰ ਉੱਨੀ ਇੱਕੀ ਬੋਲਦਾ ਚੁੱਪ ਕਰਕੇ ਆ ਜਾਓ, ਕੋਈ ਵੀ ਉਹਦੇ ਵਿੱਚ ਕਿਸੇ ਨਾਲ ਉੱਚੀ ਨੀਵੀਂ ਬੋਲਣ ਦੀ ਜ਼ਰੂਰਤ ਨਹੀਂ ਹੈ। ਇੰਨਾ ਕੁ ਸਹਿਮ ਹੋ ਚੁੱਕਿਆ। ਤੇ ਜਥੇਦਾਰ ਸਾਹਿਬ ਨੇ ਸਮਾਂ ਦੀ ਬਿਆਨ ਵੀ ਦਿੱਤਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਬਿਆਨ ਦਿੱਤਾ ਹੈ ਕਿ ਸਾਨੂੰ ਵੀ ਜਿਹੜਾ ਹਾਈਟੈਕ ਹਥਿਆਰ ਹੈ ਜਿਹੜੇ, ਉਹਨਾਂ ਦੀ ਟ੍ਰੇਨਿੰਗ ਲੈਣੀ ਚਾਹੀਦੀ, ਰੱਖਣੀ। ਉਹਨਾਂ ਨੂੰ ਲੋਕਾਂ ਨੇ ਹੋ ਸਕਦਾ ਮਨਾਂ 'ਚ ਕੋਈ ਗਲਤ ਵੀ ਲੈ ਲਿਆ ਹੋਵੇ, ਪਰ ਉਹਨਾਂ ਦਾ ਕਹਿਣ ਤੋਂ ਭਾਵ ਹੈ ਜਿਹੜਾ ਸਿੱਖੀਜ਼ਮ ਹੈ, ਸਿੱਖੀਜ਼ਮ ਨੂੰ ਸ਼ੁਰੂ ਤੋਂ ਹੀ ਹਥਿਆਰ ਸ਼ਸਤਰ ਰੱਖਣ ਦੀ ਅਨੁਮਤੀ ਹੈ, ਗੁਰੂ ਸਾਹਿਬਾਨ ਵੱਲੋਂ ਦਿੱਤੀ ਹੋਈ ਹੈ। ਅੱਜ ਅਜੋਕੇ ਸਮੇਂ ਦੇ ਵਿੱਚ, ਕਿਉਂਕਿ ਅੱਜ ਜਿਹੜਾ ਹਥਿਆਰਾਂ ਦਾ ਸਮਾਂ ਚੇਂਜ ਹੋ ਗਿਆ, ਉਸ ਟਾਈਮ ਅਸੀਂ ਸ਼੍ਰੀ ਸਾਹਿਬ ਪਾ ਕੇ ਚੱਲਦੇ ਸੀ ਤੇ ਹੁਣ ਇਸ ਟਾਈਮ ਸ਼੍ਰੀ ਸਾਹਿਬ ਜਦੋਂ ਸਾਹਮਣੇ ਕੋਈ ਬੰਦਾ ਹਾਈਟੈਕ ਹਥਿਆਰ ਵਾਲਾ ਹੋਵੇ, ਉਹਦੇ ਮੂਹਰੇ ਲੜਾਈ ਲੜਨੀ ਮੁਸ਼ਕਿਲ ਹੈ। ਪਰ ਇਸ ਕਰਕੇ ਜਥੇਦਾਰ ਸਾਹਿਬ ਦਾ ਜਿਹੜਾ ਕਹਿਣਾ ਵਾ ਵੀ ਅੱਜ ਸਮੇਂ ਦੇ ਹਿਸਾਬ ਨਾਲ ਉਹ ਸਾਨੂੰ ਹਾਈਟੈਕ ਹਥਿਆਰ ਹੀ ਰੱਖਣੇ ਚਾਹੀਦੇ ਨੇ। ਸੋ ਉਹਨਾਂ ਨੂੰ ਕੋਈ ਗਲਤ ਨਹੀਂ ਤਰੀਕੇ ਨਾਲ ਲੈ ਕੇ ਜਾਣਾ ਚਾਹੀਦਾ। ਉਹ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਸਿੱਖ ਦੀ ਜ਼ਰੂਰਤ ਹੈ, ਕਿਉਂਕਿ ਗੁਰੂ ਸਾਹਿਬ ਵੱਲੋਂ ਤਾਂ ਵੈਸੇ ਸ਼ਸਤਰ ਰੱਖਣਾ ਸਾਡੇ ਲਈ ਬਹੁਤ ਜ਼ਰੂਰੀ ਸੀ।
ਕੁਝ ਲੋਕਾਂ ਨੇ ਇਸ ਵਿਸ਼ੇ ਦੇ ਉੱਤੇ ਆਪਣੀ ਇੱਕ ਰਾਏ ਰੱਖੀ ਹੈ ਵੀ Punjab ਸਰਕਾਰ ਵੱਲੋਂ ਕਿਹਾ ਗਿਆ ਸੀਗਾ ਵੀ ਜਿਹੜੇ ਸਿੰਗਰ ਜਿਹੜੇ ਗਾਣੇ ਗਾਉਂਦੇ ਨੇ, ਹਥਿਆਰਾਂ ਨੂੰ ਲੈ ਕੇ ਗਾਉਂਦੇ ਨੇ ਜਾਂ ਆਪਣੇ ਗਾਣਿਆਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਬੋਲੀ ਦਾ ਇਸਤੇਮਾਲ ਕਰਦੇ ਨੇ ਜਿਹਦੇ ਨਾਲ ਇੱਕ ਜਵਾਨਾਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਲੜਨ ਝਗੜਨ ਦਾ, ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਨਹੀਂ ਤੇ ਉਸ ਤਰ੍ਹਾਂ ਸਹੀ। ਜਥੇਦਾਰ ਜੀ ਨੂੰ ਵਿੱਚ ਲੋਕਾਂ ਨੇ ਕਿਹਾ ਵੀ ਜਥੇਦਾਰ ਜੀ ਤੋਂ ਬੁਲਵਾ ਲਿਆ ਗਿਆ ਹੈ ਜਾਂ ਕੁਝ ਇਸ ਤਰ੍ਹਾਂ। ਤੁਸੀਂ ਕੀ ਮੰਨਦੇ ਹੋ ਵੀ ਕਿੰਨਾ ਕੁ ਗੱਲਾਂ ਦੇ ਵਿੱਚ ਸੱਚਾਈ ਹੈ ਜਾਂ ਝੋਲ ਹੈਗਾ?
ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਕੇ ਹਟਿਆ, ਜਿਹੜੀਆਂ ਗੱਲਾਂ ਹੁੰਦੀਆਂ ਨੇ ਨਾ ਜੀ, ਜਥੇਦਾਰ ਅਕਾਲ ਤਖਤ ਸਾਹਿਬ ਦੇ ਸਰਵਉੱਚ ਸੰਸਥਾ ਦੇ ਜਥੇਦਾਰ ਸਾਹਿਬ ਨੇ।
ਬਹੁਤ ਬਹੁਤ ਉੱਚੀ ਇੱਕ ਪਦਵੀ ਮੰਨੀ ਜਾਂਦੀ ਹੈਗੀ ਉਹ, ਬਹੁਤ ਉੱਚੀ।
ਹਾਂ, ਸਾਡੇ ਲਈ ਸਭ ਤੋਂ ਵੱਧ ਸਤਿਕਾਰ ਸਿੱਖੀਜ਼ਮ ਦੇ ਵਿੱਚ ਹਰ ਪੰਜਾਬੀ ਦੇ ਵਿੱਚ ਉਹਨਾਂ ਪ੍ਰਤੀ ਹੈ। ਉਹ ਕੋਈ ਇਹ ਨਹੀਂ ਕਿਸੇ ਨੇ ਕੋਈ ਗੱਲ ਕਹਿ ਦਿੱਤੀ, ਉਹ ਉਹਨੂੰ ਉੱਤੇ ਜਵਾਬ ਦਿੱਤਾ, ਨਹੀਂ, ਉਹ ਬਹੁਤ ਹੀ ਸਹਿਜ ਦੇ ਵਿੱਚ ਆ ਕੇ ਵਿਚਾਰ ਕਰਦੇ। ਤੁਸੀਂ ਉਹਨਾਂ ਦੇ ਸਪੀਚ ਨੂੰ ਸੁਣ ਕੇ ਦੇਖੋ, ਕਿੰਨੇ ਸਹਿਜ ਨਾਲ ਉਹਨਾਂ ਦੀ ਸਪੀਚ ਹੁੰਦੀ ਆ। ਸੋ ਮੈਂ ਤਾਂ ਇਸ ਗੱਲ ਤੇ ਬੜਾ ਖੁਸ਼ ਵੀ ਹਾਂ, ਪੰਜਾਬੀ ਭਾਈਚਾਰਾ ਵੀ ਖੁਸ਼ ਹੈ ਕਿ ਸਾਨੂੰ ਇਸ ਸਮੇਂ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਮਿਲੇ ਨੇ, ਇੱਕ ਬਹੁਤ ਹੀ ਨਿਹਾਇਤੀ ਸੂਝਵਾਨ, ਪੜ੍ਹੇ ਲਿਖੇ ਤੇ ਦੂਰ ਅੰਦਾਜ਼ੀ ਨੇ।
ਤੁਹਾਨੂੰ ਇੱਕ ਚੀਜ਼ ਮੈਂ ਪੁੱਛਣਾ ਚਾਹਾਂਗਾ ਵੀ ਹਾਲ ਹੀ ਦੇ ਵਿੱਚ ਰਵਨੀਤ ਸਿੰਘ ਬਿੱਟੂ ਜਿਹੜੇ ਕਾਂਗਰਸ ਤੋਂ ਨਾਲੇ ਬੇਅੰਤ ਸਿੰਘ ਪਰਿਵਾਰ ਤੋਂ ਤਾਲੁਕਾਤ ਰੱਖਦੇ ਨੇ, ਤੇ ਉਹਨਾਂ ਨੂੰ ਧਮਕੀ ਮਿਲਣਾ ਤੁਹਾਨੂੰ ਕਿਸ ਵੱਲ ਲੈ ਜਾਂਦਾ Punjab ਨੂੰ?
Punjab ਦਾ ਤਾਂ ਜੀ ਫਿਰ ਭਵਿੱਖ ਉਸ ਹਿਸਾਬ ਨਾਲ ਤੁਸੀਂ ਜਦੋਂ ਐਮਪੀ ਵਰਗਿਆਂ ਨੂੰ ਇਹ ਧਮਕੀਆਂ ਆ ਰਹੀਆਂ ਨੇ ਤੇ ਫਿਰ ਆਮ ਬੰਦੇ ਦਾ ਕੀ ਹਾਲ ਆ? ਸੋ ਇਸ ਕਰਕੇ ਜਿਹੜੀ ਇਹ ਸਰਕਾਰ ਹੈ, ਫੇਲੀਅਰ ਸਰਕਾਰ ਹੈ ਤੇ ਇਹਨਾਂ ਦਾ Punjab ਤੇ ਕੰਟਰੋਲ ਹੀ ਹੈ ਨਹੀਂ, ਕਿਉਂਕਿ ਕੰਟਰੋਲ ਕਿਹਨਾਂ ਨੇ ਕਰਨਾ ਹੁੰਦਾ? ਭਗਵੰਤ ਮਾਨ ਸਾਹਿਬ ਤਾਂ ਇੱਕ ਮੈਂ ਕਹਿੰਦਾ ਜੀ ਸਮਝ ਲਓ ਕਠਪੁਤਲੀ ਹੈ, ਨਚਾਉਣ ਵਾਲਾ ਕੋਈ ਹੋਰ ਹੈ, ਇਹ ਤਾਂ ਨੱਚਦੇ ਨੇ। ਪਹਿਲਾਂ ਇਹਨਾਂ ਨੂੰ ਆਰਡਰ ਦਿੱਲੀ ਤੋਂ ਆਊਗਾ, ਫਿਰ ਉੱਥੇ ਵਿਚਾਰ ਹੈ, ਜੇ ਇੱਥੇ ਕੋਈ ਨੁਕਸਾਨ ਹੁੰਦਾ ਇਹ ਫਿਰ ਉੱਥੇ ਦਿੱਲੀ ਗੱਲ ਕਰਨਗੇ, ਦਿੱਲੀਓਂ ਫਿਰ ਜਵਾਬ ਆਊਗਾ। ਇਸ ਤਰੀਕੇ ਇੱਥੇ ਤੱਕ ਪਹੁੰਚਦੇ ਜਾਣ ਨੂੰ ਬਹੁਤ ਕੁਝ ਹੋ ਜਾਂਦਾ ਹੈ। ਸੋ ਇਹ ਜਿਹੜੀ ਸਰਕਾਰ ਹੈ ਉਹ Punjab ਤੋਂ ਨਹੀਂ ਚੱਲ ਰਹੀ, ਇਹ ਦਿੱਲੀ ਤੋਂ ਚੱਲ ਰਹੀ ਹੈ।
ਸਾਡਾ ਆਮ ਜਨਤਾ ਨਾਲ ਕਈ ਵਾਰੀ ਵਿਚਾਰ ਵਟਾਂਦਰਾ ਹੁੰਦਾ ਹੈ। ਨਾਰਮਲੀ ਤੌਰ ਤੇ ਜੇ ਆਮ ਆਪਾਂ ਗੱਲ ਕਰੀਏ, ਲੋਕ ਕਹਿੰਦੇ ਨੇ ਵੀ ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਅਸੀਂ Punjab ਬਦਲਾਅ ਚਾਹੁੰਦੇ ਸੀਗੇ, ਲੇਕਿਨ ਸਾਡੇ ਦਿਲਾਂ ਦੇ ਵਿੱਚ ਇਸ ਟਾਈਮ ਡਰ ਹੈਗਾ। ਤੁਸੀਂ ਜੇ ਐਜ਼ ਅ ਆਮ ਜਨਤਾ ਆਪਾਂ ਗੱਲ ਕਰੀਏ, ਅਸੀਂ ਪੋਲੀਟੀਸ਼ੀਅਨ ਨੂੰ ਇੱਕ ਸਾਈਡ ਤੇ ਰੱਖ ਦਿੰਦੇ ਹਾਂ, ਐਜ਼ ਅ ਬਿਜ਼ਨਸਮੈਨ ਵੀ ਜਦੋਂ ਤੁਹਾਡੀ ਗੱਲ ਕਰੀਏ, ਕੀ ਤੁਸੀਂ ਦੇਖਦੇ ਹੋ?
ਦੇਖੋ, ਬਿਲਕੁਲ ਠੀਕ ਗੱਲ ਹੈ। ਲੋਕਾਂ ਦਾ akali dal ਨਾਲ ਨਹੀਂ ਕੋਈ ਰੋਸ ਸੀ, ਲੋਕਾਂ ਦੇ ਕਾਂਗਰਸ ਨਾਲ ਨਹੀਂ ਕੋਈ ਜ਼ਿਆਦਾ ਰੋਸ ਸੀ। ਸਭ ਤੋਂ ਜਿਹੜਾ ਸੀਗਾ ਉਹਨਾਂ ਦਾ ਰੋਸ ਸੀ ਵੀ ਅਸੀਂ ਬਦਲਾਅ ਲੈ ਕੇ ਆਉਣਾ ਵਾ, ਇੱਕ ਵਾਰੀ ਅਸੀਂ ਇਹਨਾਂ ਨੂੰ ਮੌਕਾ ਦੇ ਕੇ ਦੇਖ ਲਈਏ। ਪਰ ਅੱਜ ਸਾਰੇ ਦਿਲੋਂ ਪਛਤਾਵਾ ਕਰ ਰਹੇ ਆ ਕਿ ਅਸੀਂ ਇਹੋ ਜਿਹਾ ਬਦਲਾਅ ਨਹੀਂ ਚਾਹਿਆ ਸੀ ਕਿ ਮਾਵਾਂ ਦੇ ਪੁੱਤ ਮਰ ਜਾਣ, ਥਾਂ ਥਾਂ ਤੇ ਕਤਲੋ ਗਾਰਤ ਹੋਵੇ, ਥਾਂ ਥਾਂ ਤੇ ਕਿਤੇ ਕੋਈ ਨੁਕਸਾਨ ਹੋ ਰਿਹਾ, ਕਿਤੇ ਚਿੱਟਾ ਵੇਚ ਰਿਹਾ, ਨਸ਼ਾ, ਕਿਸੇ ਪਾਸੋਂ ਤਾਂ ਦੱਸੋ ਵੀ ਕਿਹੜੀ ਜਗ੍ਹਾ ਤੇ ਜਾ ਕੇ ਕੋਈ ਵੀ ਠੱਲ ਪਈ ਹੋਵੇ। ਸੋ ਇਸ ਕਰਕੇ ਲੋਕਾਂ ਨੇ ਇਹੋ ਜਿਹਾ ਬਦਲਾਅ ਨਹੀਂ ਚਾਹਿਆ ਸੀ ਤੇ ਲੋਕ ਸੱਚਮੁੱਚ ਅੱਜ ਪਛਤਾਵਾ ਕਰਦੇ ਆ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣੀ ਤੁਸੀਂ ਦੇਖ ਲਿਓ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੋਣਾਂ ਆਉਣੀਆਂ ਨੇ ਕਾਰਪੋਰੇਸ਼ਨ ਦੀਆਂ, ਉਹ 'ਚ ਤੁਸੀਂ ਦੇਖ ਲਿਓ, ਤੁਹਾਡੇ ਸਾਹਮਣੇ ਹੀ ਆ, ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਪਿੱਟ ਜਾਏਗੀ ਜੀ।
ਜੇ ਆਪਾਂ ਗੱਲ ਕਰੀਏ ਸਿੱਧੂ ਮੂਸੇਵਾਲੇ ਦੀ, ਅੱਜ ਤੱਕ ਜੋ ਵੀ ਉਹਨਾਂ ਦੇ ਕੋਲ ਆਇਆ ਹੈਗਾ, Punjab ਦੇ ਵਿਰਸੇ ਨੂੰ ਲੈ ਕੇ ਜ਼ਮੀਨੀ ਪੱਧਰ ਤੇ ਉਹ ਜੁੜੇ ਹੋਏ ਸੀਗੇ, ਆਪਣੇ Punjab ਨੂੰ ਅੱਗੇ ਵਧਾ ਰਹੇ ਸੀਗੇ, ਪੰਜਾਬੀ ਮਾਂ ਬੋਲੀ ਨੂੰ ਵੀ ਅੱਗੇ ਵਧਾ ਰਹੇ ਸੀਗੇ। ਚਾਹੇ ਉਹਨਾਂ ਦੇ ਗਾਣਿਆਂ ਦੇ ਵਿੱਚ ਇੱਕ ਠਰਕਪਨ ਸੀਗਾ ਜਾਂ ਬੰਦੂਕਾਂ ਲੈ ਕੇ ਕਰਦੇ ਸੀਗੇ, ਲੇਕਿਨ ਉਹ ਕਿਹਾ ਜਾਂਦਾ ਹੈਗਾ ਵੀ ਆਪਣੇ ਮਾਂ ਪਿਓ ਨੂੰ ਅੱਗੇ ਰੱਖ ਕੇ ਚੱਲਦੇ ਸੀਗੇ ਤੇ ਉਹ ਪੰਜਾਬੀਅਤ ਨੂੰ ਅੱਗੇ ਵਧਾਉਂਦੇ ਸੀਗੇ। ਅੱਜ ਜੇ ਕੈਨੇਡਾ ਦੀ ਵੀ ਗੱਲ ਕਰੀਏ, ਕੈਨੇਡਾ ਦੇ ਵਿੱਚ ਵੀ ਉਹਨਾਂ ਦੇ ਜਿਹੜੇ ਫੈਨਸ ਨੇ ਬਹੁਤ ਨੇ, ਔਰ Punjab ਦੀ ਗੱਲ ਕਰੀਏ, Punjab ਦੇ ਵਿੱਚ ਛੋਟਾ ਛੋਟਾ ਬੱਚਾ ਵੀ ਉਹਨਾਂ ਦਾ ਬਹੁਤ ਵੱਡਾ ਫੈਨਸ ਹੈਗਾ। ਲੇਕਿਨ ਕਈਆਂ ਨੇ ਗਾਣੇ ਨਹੀਂ ਸੁਣੇ, ਉਹਨਾਂ ਦੇ ਗਾਣੇ ਨਹੀਂ ਸੁਣੇ, ਲੇਕਿਨ ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਆਮ ਪਬਲਿਕ ਦੇ ਵਿੱਚ ਵਿਚਾਰ ਵਟਾਂਦਰਾ ਕਰਦੇ ਹਾਂ, ਕਿਸੇ ਬਜ਼ੁਰਗ ਨਾਲ ਗੱਲ ਕਰਦੇ ਹਾਂ, ਉਹ ਸਿਰਫ ਇਹੀ ਗੱਲ ਕਹਿੰਦੇ ਨੇ ਵੀ ਉਹ Punjab ਦੀ ਧਰਤੀ ਨਾਲ ਜੁੜਿਆ ਹੋਇਆ ਸੀਗਾ, ਉਹ ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਸੀ, ਕਿਉਂਕਿ ਇੱਕ ਪਿੰਡ ਜਿਹੜਾ ਮੂਸੇਵਾਲ ਪਿੰਡ ਹੈਗਾ ਉਹਨੂੰ ਕੋਈ ਨਹੀਂ ਜਾਣਦਾ ਸੀਗਾ। ਜਿੱਥੇ ਸਿੱਧੂ ਮੂਸੇਵਾਲ ਦਾ ਨਾਂ ਆਉਂਦਾ ਸੀ, ਮੂਸੇਵਾਲ ਪਿੰਡ ਦੀ ਇੱਕ ਪਹਿਚਾਣ ਬਣੀ ਸੀਗੀ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕ ਚੜ੍ਹਦੀ ਕਲਾਵਾਂ 'ਚ ਬੱਚਾ ਹੁੰਦਾ ਹੈਗਾ, 27 ਸਾਲ ਦੀ ਏਜ ਹੋ ਜਾਂਦੀ ਹੈ, 5-6 ਸਾਲਾਂ ਦੇ ਵਿੱਚ ਹੀ ਉਹਨੂੰ ਇੱਕ ਫੇਮ ਮਿਲਦਾ ਹੈਗਾ। ਇਹ ਸਮਾਂ ਉਹ ਆਇਆ ਹੈਗਾ ਜਿਹੜਾ ਪੰਜਾਬੀ ਫਿਲਮ ਇੰਡਸਟਰੀ ਨੂੰ ਵਰਿੰਦਰ ਕੁਮਾਰ ਵਰਗੇ ਇੱਕ ਹਾਈਲਾਈਟ ਲੈ ਕੇ ਜਾ ਰਹੇ ਸੀਗੇ ਔਰ ਕਈਆਂ ਤੋਂ ਦੇਖਿਆ ਨਹੀਂ ਗਿਆ, ਉਹਨਾਂ ਨੂੰ ਵੀ ਗੋਲੀ ਮਾਰ ਦਿੱਤੀ ਗਈ ਸੀਗੀ। ਉਹੀ ਸਮਾਂ ਹੈਗਾ Punjab 'ਚ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕਿਉਂਕਿ ਜਦੋਂ ਇੱਕ ਬੱਚਾ ਸਿੱਧੂ ਮੂਸੇਵਾਲਾ ਇੱਕ ਪਰਿਵਾਰ ਦੇ ਵਿੱਚੋਂ ਉਸ ਸਮੇਂ ਚੋਂ ਨਿਕਲਿਆ ਜਿਹਦੇ ਵਿੱਚ ਉਹਨੇ ਉਹ ਔਖਾ ਟਾਈਮ ਵੀ ਦੇਖਿਆ, ਕੁਝ ਸਮੇਂ ਦੇ ਉਹ ਆਪਣੀ ਗਾਇਕੀ ਨੂੰ ਤੇ ਪੰਜਾਬੀ ਮਾਂ ਬੋਲੀ ਨੂੰ ਮੁੱਖ ਰੱਖਦਿਆਂ ਹੋਇਆਂ ਉਸ ਨੇ ਇਸ ਤਰੀਕੇ ਨਾਲ ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਈ, ਇਕੱਲੇ ਪੰਜਾਬੀਆਂ ਦੇ ਨਹੀਂ। ਤੁਸੀਂ ਦੇਖੋ ਹੁਣ ਕੱਲ੍ਹ ਦੀ ਗੱਲ ਹੈ, ਆਪਣੇ ਬਾਲੀਵੁੱਡ ਦੇ ਐਕਟਰ ਹੋ ਕੇ ਗਏ ਨੇ ਸੰਜੇ ਦੱਤ ਜੀ, ਠੀਕ ਹੈ। ਤੁਸੀਂ ਬਾਕੀਆਂ ਦੀ ਹੋਰ ਸਪੀਚਾਂ ਦੇਖ ਲਓ, sidhu moose wala, sidhu moose wala ਹੀ ਹੋ ਰਹੇ ਆ। ਤੁਸੀਂ ਦੇਖੋ ਕਿ ਉਹ ਜੀਂਦੇ ਜੀ ਤਾਂ ਜੋ ਉਹਨਾਂ ਦਾ ਸਤਿਕਾਰ ਸੀ, ਉਹਨਾਂ ਦੇ ਸੰਸਾਰ ਤੋਂ ਜਾਣ ਤੋਂ ਬਾਅਦ 'ਚ ਉਹ ਸਤਿਕਾਰ ਮੇਰੇ ਖਿਆਲ ਘੱਟੋ ਘੱਟ 10 ਗੁਣਾ ਵੱਧ ਚੁੱਕਿਆ ਹੋਇਆ ਵਾ। ਜਿਹਨੇ ਨਹੀਂ ਵੀ ਗਾਣੇ ਸੁਣੇ ਸੀ ਉਹ ਵੀ ਅੱਜ ਗਾਣੇ ਸੁਣ ਰਿਹਾ। ਉਹਨਾਂ ਗਾਣਿਆਂ ਦੇ ਵਿੱਚ ਇੱਕ ਸੱਚਾਈ ਬੋਲਦੀ ਸੀ, ਸੱਚਾਈ।
ਜੋ ਇਹ ਕਹਿ ਲਓ ਵੀ ਉਹਨਾਂ ਨੂੰ ਜਿਵੇਂ ਪਰਮਾਤਮਾ ਵੱਲੋਂ ਆਪਣਾ ਪਹਿਲਾਂ ਹੀ ਕੁਝ ਦਿਖਾਈ ਦੇ ਗਿਆ, ਜਿਹੜਾ 295 ਵਾਲਾ 19(5) ਆਈ ਗਈ ਹੈ। ਸੋ ਕਿਤੇ ਨਾ ਕਿਤੇ ਉਹ ਮਾਂ ਬੋਲੀ ਨਾਲ ਜੁੜਨ ਕਰਕੇ ਆਪਣੇ ਮਾਤਾ ਪਿਤਾ ਨੂੰ ਇੱਕ ਰੱਬ ਰੂਪ ਸਮਝ ਕੇ ਹਰ ਜਗ੍ਹਾ ਉਹਨਾਂ ਨੂੰ ਮੁੱਖ ਰੱਖਦੇ ਰੱਖਦੇ ਸੀ, ਕਿਉਂਕਿ ਲੋਕਾਂ ਤੋਂ ਉਹਨਾਂ ਦੀ ਇਹ ਜਿਹੜੀ ਚੜ੍ਹਤ ਹੈ, ਉਹਨਾਂ ਦੀ ਤਰੱਕੀ ਨਹੀਂ ਦੇਖੀ ਗਈ। ਇਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਕੰਪੀਟੀਟਰ ਹੈ, ਜਦ ਕਿ ਇਹ ਕਿਸੇ ਨਾਲ ਕੰਪੀਟੀਸ਼ਨ ਦੇ ਵਿੱਚ ਨਹੀਂ ਆਉਂਦੇ ਸੀ, ਪਰ ਲੋਕਾਂ ਨੂੰ ਇੱਕ ਦੂਜੇ ਤੋਂ ਜਲਸੀ ਕਹਿ ਲਓ, ਕਿਸੇ ਵੀ ਤਰੀਕੇ ਵੀ ਅੱਗੇ ਨਿਕਲ ਗਏ। ਸੋ ਇਸ ਕਰਕੇ ਇਹ ਇੱਕ ਦੂਜੇ ਦੀ ਜਿਹੜੀ ਖਾਰ ਸੀ, ਜੋ ਕਿ ਨੁਕਸਾਨ ਦਾ ਕਾਰਨ ਬਣੀ ਹੈ। ਸੋ ਇਹ ਤੁਹਾਡੇ ਸਾਹਮਣੇ ਹੀ ਆ। ਫਿਰ ਕੇ ਗੱਲ ਤਾਂ ਉੱਥੇ ਆ ਜਾਣੀ ਆ ਵੀ ਜਦ ਤੁਹਾਨੂੰ ਪਤਾ ਹੈ ਵੀ ਇਹ ਉਸ ਨੂੰ ਧਮਕੀਆਂ ਆ ਰਹੀਆਂ, ਸਾਰਾ ਕੁਝ ਪਤਾ, ਫਿਰ ਤੁਹਾਡਾ ਉਸ ਤੋਂ ਸਿਕਿਉਰਿਟੀ ਵਾਪਸ ਲੈਣਾ ਇੱਕ ਬਹੁਤ ਹੀ ਨਿੰਦਣਯੋਗ ਫੈਸਲਾ ਸੀ। ਬਹਾਨਾ ਤੁਸੀਂ ਲਾਤਾ ਕਿ ਅਸੀਂ ਜਿੰਨੀ ਵੀ ਸਿਕਿਉਰਿਟੀ ਵਾਪਸ ਲਿੱਤੀ ਆ, ਅਸੀਂ ਘੱਲੂਘਾਰੇ ਨੂੰ ਮੁੱਖ, ਘੱਲੂਘਾਰਾ ਤਾਂ ਹਰ ਸਾਲ ਹੀ ਹੁੰਦਾ, ਕਿੰਨੀਆਂ ਸਿਕਿਉਰਿਟੀਆਂ ਵਾਪਸ ਲਿੱਤੀਆਂ ਜਾਂਦੀਆਂ ਸੀ। ਇਹ ਸਾਰੇ ਮਨ ਨੂੰ ਉਦੋਂ ਬਾਅਦ ਜਦੋਂ ਦੇਖਿਆ ਵੀ ਲੋਕਾਂ ਦਾ ਵਿਰੋਧ ਵੱਧ ਰਿਹਾ ਵਾ ਭਗਵੰਤ ਮਾਨ ਸਰਕਾਰ ਲਈ, ਤੇ ਉਹਨਾਂ ਨੇ ਬਹਾਲ ਕਰ ਦਿੱਤੀ। ਸੋ ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਇਹੀ ਬੇਨਤੀ ਕਰਦਾ, ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ, ਇਸ ਦਾ Punjab ਦੇ ਲਈ ਜਿਹੜਾ ਪੈੜਾ ਹੀ ਆ ਨਾ, ਉਹ ਬੜਾ ਵਧੀਆ ਨਹੀਂ ਹੈ। ਤੁਸੀਂ ਦੇਖੋ, ਕੁਦਰਤ ਦਾ ਇੱਕ ਸੰਕੇਤ ਹੁੰਦਾ, ਕਣਕ ਹੈ, ਕਣਕ ਵਿੱਚੋਂ ਬੀਜ ਹੀ ਨਹੀਂ ਸੀ ਇਸ ਵਾਰ, ਕਣਕ ਦੇ ਵਿੱਚ ਉਹ ਕਣਕ ਹੀ ਨਹੀਂ ਸੀਗੀ, ਕਿੱਡਾ ਨੁਕਸਾਨਦੇਹ ਸੀ। ਸੋ ਇਸ ਕਰਕੇ ਕੁਝ ਸਿੰਪਟਮ ਹੁੰਦੇ ਆ, ਪਰਮਾਤਮਾ ਵੀ ਦਿਖਾਉਂਦਾ, ਉਹ ਸਿੰਪਟਮ ਸਾਡੇ ਸਾਹਮਣੇ ਨੇ। ਸੋ ਇਸ ਕਰਕੇ ਜਿਹੜੀ ਸਰਕਾਰ ਹੈ, ਬਿਲਕੁਲ ਫੇਲੀਅਰ ਸਰਕਾਰ ਆ। ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ, ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਕਰੋ, ਚੁੱਪ ਕਰਕੇ ਆਪ ਹੀ ਅਸਤੀਫਾ ਦੇ ਦਿਓ, ਚੰਗੀ ਗੱਲ ਹੈ।
ਜੋ ਸਥਿਤੀ ਬਣ ਰਹੀ ਹੈ, ਤੁਹਾਨੂੰ ਲੱਗਦਾ ਹੈਗਾ ਵੀ ਕੋਈ ਕਿਸੇ ਨਾ ਕਿਸੇ ਪੋਲੀਟੀਸ਼ੀਅਨਸ ਜਾਂ ਪੋਲੀਟੀਕਲ ਦੇ ਵਿੱਚ ਕੋਈ ਨਾ ਕੋਈ ਘੁਮਾਵਦਾਰ ਗੱਲਾਂ ਚੱਲ ਰਹੀਆਂ ਨੇ ਵੀ ਸ਼ਾਇਦ ਭਗਵੰਤ ਮਾਨ ਨੂੰ ਉਤਾਰਨਾ ਹੀ ਹੋਵੇ ਜਾਂ ਕਿਸੇ ਹੋਰ ਸੀਐਮ ਨੂੰ ਬਿਠਾਉਣਾ ਹੋਵੇ? ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਜੋ ਗੱਲਾਂ ਚੱਲਦੀਆਂ ਨੇ ਆਮ ਗਲਿਆਰਿਆਂ ਦੇ ਵਿੱਚ, ਉਹ ਇਹੀ ਚੱਲਦੀਆਂ ਨੇ ਕਿ ਭਗਵੰਤ ਮਾਨ ਨੂੰ ਸੀਐਮ ਤੋਂ ਹਟਾ ਕੇ ਰਾਘਵ ਚੱਢੇ ਨੂੰ ਸੀਐਮ ਲਿਆਂਦਾ ਜਾਵੇਗਾ, ਕਿਉਂਕਿ ਇਹ ਬੜੀ ਸੋਚੀ ਸਾਜੀ ਸਾਜ਼ਿਸ਼ ਨਾਲ ਇਹ ਕੰਮ ਹੋ ਰਿਹਾ ਹੈ। ਸੋ ਇਸ ਕਰਕੇ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਕਦੇ ਵੀ ਨਾ Punjab ਦਾ ਨਾ ਪੰਜਾਬੀਅਤ ਦਾ ਭਲਾ ਕਰ ਹੀ ਨਹੀਂ ਸਕਦੀ। ਗੱਲਾਂ ਜਦੋਂ ਇੱਥੇ ਆਉਣਾ ਜੀ, ਪੰਜਾਬੀ ਇਹ ਪਾਣੀ Punjab ਦਾ ਹੀ ਹੈ ਜੀ, ਜਦੋਂ ਉਦੋਂ ਬਾਅਦ 'ਚ ਜੀ ਹੁਣ ਤੁਸੀਂ ਦੱਸੋ ਕਈ ਕੁਝ ਆਉਂਦੇ ਨੇ, ਕਿੰਨੇ ਨੁਕਸਾਨ ਕਰ ਦਿੱਤੇ ਨੇ।
ਅੱਜ ਸ਼ਵੇਤ ਮਲਿਕ ਆਏ ਸੀਗੇ ਲੁਧਿਆਣਾ ਦੇ ਵਿੱਚ, ਪ੍ਰੈਸ ਕਾਨਫਰੰਸ ਸੀਗੀ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਕੋਲੋਂ ਸਵਾਲ ਕੀਤਾ ਗਿਆ Punjab ਨੂੰ ਲੈ ਕੇ। ਉਹਨਾਂ ਨੇ ਸਿੱਧੀ ਗੱਲ ਕੀਤੀ, ਭਗਵੰਤ ਮਾਨ ਜੀ ਜਿਹੜੇ ਹੈਗੇ ਸੀਐਮ Punjab ਨੇ, ਲੇਕਿਨ ਜਿਹੜਾ ਹੈਗਾ ਕੋਈ ਵੀ ਆਰਡਰ ਉਹਨਾਂ ਨੂੰ ਲੈਣਾ ਹੁੰਦਾ, ਆਪਣੇ ਹਾਈ ਕਮਾਨ ਤੋਂ ਲੈਣਾ ਪੈਂਦਾ ਹੈਗਾ, ਉਸ ਤੋਂ ਬਾਅਦ ਉਹ Punjab ਦੀ ਕਾਰਗੁਜ਼ਾਰੀ ਦੇਖਦੇ ਨੇ। ਤੁਸੀਂ ਕੀ ਮੰਨਦੇ ਹੋ, ਇਹ ਗੱਲ ਕਿੱਥੇ ਤੱਕ ਸੱਚ ਹੈਗੀ ਹੈ?
ਇਹ ਬਿਲਕੁਲ ਸੱਚ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰਕੇ ਹਟਿਆ ਵੀ ਪਹਿਲਾਂ ਜਿਹੜਾ ਇੱਥੋਂ ਇਹ ਉੱਥੇ ਸੁਨੇਹਾ ਦਿੰਦੇ ਨੇ, ਸੁਨੇਹੇ ਤੋਂ ਬਾਅਦ 'ਚ ਉਹ ਉਹਨੂੰ ਵਿਚਾਰਦੇ ਨੇ ਕੇਜਰੀਵਾਲ ਸਾਹਿਬ, ਫਿਰ ਇਹਨਾਂ ਨੂੰ ਹੁੰਦਾ ਜਦ ਨੂੰ ਨੁਕਸਾਨ ਹੁੰਦਾ। ਜਿਹੜਾ ਆਰਡਰ ਹੈ ਸੱਚ ਹੈ, ਦਿੱਲੀ ਤੋਂ ਹੀ ਇਹ ਸਰਕਾਰ ਚੱਲ ਰਹੀ ਹੈ। ਇੱਥੇ ਭਗਵੰਤ ਮਾਨ ਜੀ ਤਾਂ ਇੱਕ ਕਠਪੁਤਲੀ ਨੇ ਜੀ।
ਸੋ ਤੁਸੀਂ ਦੇਖ ਰਹੇ ਸੀਗੇ Avtar Singh Bitta ਜੀ ਨੇ ਆਪਣੀ ਜਿਹੜੀ ਗੱਲਾਂ ਨੇ ਉਹ ਮੁੱਖ ਰੱਖੀਆਂ ਨੇ, ਕੀ ਕੀ ਮਾਹੌਲ ਹੈਗਾ Punjab ਦੇ ਵਿੱਚ ਤੇ ਕੀ ਕਾਰਨ ਰਹੇ ਸੀਗੇ, ਅਕਾਲੀ ਸਰਕਾਰ ਦੇ ਵਿੱਚ ਕੀ ਰਿਹਾ ਸੀਗਾ ਤੇ ਕਾਂਗਰਸ ਦੇ ਵਿੱਚ ਕੀ ਰਿਹਾ ਸੀਗਾ, ਤੇ ਹੁਣ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ Punjab ਦੇ ਵਿੱਚ ਇੱਕ ਡਰ ਦਾ ਮਾਹੌਲ ਆਮ ਜਨਤਾ ਦੇ ਵਿੱਚ ਪੈਦਾ ਹੋ ਚੁੱਕਿਆ ਹੈਗਾ। ਤੇ ਜਥੇਦਾਰ ਜੀ ਦੇ ਬਿਆਨਾਂ ਨੂੰ ਲੈ ਕੇ ਵੀ ਇਹਨਾਂ ਦਾ ਸਮਰਥਨ ਹੈਗਾ, ਲੇਕਿਨ ਉਹਨਾਂ ਨੇ ਕਿਹਾ ਹੈਗਾ ਜਥੇਦਾਰ ਜੀ ਦਾ ਜਿਹੜਾ ਬਿਆਨ ਹੈਗਾ ਉਹਨੂੰ ਤੋੜ ਮਰੋੜ ਕੇ ਅੱਗੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਲੇਕਿਨ ਸਿੱਖਇਜ਼ਮ ਇਸ ਚੀਜ਼ ਦਾ ਵਿਰੋਧ ਨਹੀਂ ਕਰਦਾ। ਤੁਸੀਂ ਦੇਖਦੇ ਰਹੋ live Tej Channel.